ਬਾਬਾ ਹਿੰਮਤ ਸਿੰਘ ਕਸ਼ਯਪ ਰਾਜਪੂਤ ਸਮਾਜ ਸੁਧਾਰ ਸਭਾ ਰਜਿਸਟਰਡ ਸਰੀਂਹ ਵੱਲੋਂ ਛੋਟੇ ਸਾਹਿਬਜ਼ਾਦਿਆਂ ਅਤੇ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ ਨੂੰ ਸਮਰਪਿਤ ਪਿੰਡ ਸਰੀਂਹ, ਤਹਿਸੀਲ ਨਕੋਦਰ ਵਿਖੇ ਦੁੱਧ ਦਾ ਲੰਗਰ ਲਗਾਇਆ ਗਿਆ, ਜਿਸ ਦਾ ਉਦਘਾਟਨ ਅਰਦਾਸ ਉਪਰੰਤ ਸਰਪੰਚ ਗੁਰਮੁਖ ਸਿੰਘ ਵੱਲੋਂ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਸਭਾ ਦੇ ਪ੍ਰਧਾਨ ਗਰੀਬ ਸਿੰਘ, ਮੀਤ ਪ੍ਰਧਾਨ ਦੇਵ ਕ੍ਰਿਸ਼ਨ, ਸੁਖਵਿੰਦਰ ਸਿੰਘ, ਸੈਕਟਰੀ ਸੰਤੋਖ ਸਿੰਘ, ਸੰਦੀਪ ਸਿੰਘ ਅਤੇ ਮੱਖਣ ਸਿੰਘ ਸਮੇਤ ਹੋਰ ਵੀ ਮੈਂਬਰ ਹਾਜ਼ਰ ਸਨ।
ਅਸੀਂ ਬਾਬਾ ਹਿੰਮਤ ਸਿੰਘ ਕਸ਼ਯਪ ਰਾਜਪੂਤ ਸਮਾਜ ਸਭਾ, ਸੁਧਾਰ ਸਭਾ ਸਰੀਂਹ ਰਜਿਸਟਰਡ ਵੱਲੋਂ ਹਰ ਸਾਲ ਦੀ ਤਰ੍ਹਾਂ ਪਹਿਲਾਂ ਅਸੀਂ ਬਾਬਾ ਹਿੰਮਤ ਸਿੰਘ ਕਸ਼ਯਪ ਰਾਜਪੂਤ ਸਭਾ, ਬਾਬਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ ਜੀ ਦੇ ਸਮਰਪਿਤ 11 ਸਾਲਾਂ ਤੋਂ ਪਹਿਲਾਂ ਅਸੀਂ ਸਮਾਗਮ ਕਰਾ ਰਹੇ ਹਾਂ। 3 ਕੁ ਸਾਲਾਂ ਤੋਂ ਸਾਡੇ ਸਭਾ ਦੇ ਮੈਂਬਰਾਂ ਨੇ ਕਿਹਾ ਵੀ ਆਪਾਂ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜੋ ਬਾਬਾ ਅਮਰ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਦੁੱਧ ਪਿਲਾਇਆ ਸੀ, ਆਪਾਂ ਉਹਨਾਂ ਦੀ ਯਾਦ ਵਿੱਚ ਦੁੱਧ ਪਿਲਾਇਆ ਕਰੀਏ। ਸਾਨੂੰ ਤਕਰੀਬਨ 3 ਸਾਲ ਹੋ ਗਏ ਆ ਇਸ ਚੀਜ਼ ਨੂੰ। ਇਹਦੇ ਵਿੱਚ ਜੋ ਸਹਿਯੋਗ ਹੈਗਾ ਸਾਡੀ ਸੰਗਤ, ਸਾਧ ਸੰਗਤ, ਸਮੂਹ ਸੰਗਤ, ਨਗਰ ਪੰਚਾਇਤ, ਸਭਾ ਸਾਡੀ ਜੋ ਹੈਗੀ ਆ, ਬਾਹਰਲੇ ਬੰਦੇ ਵੀ ਜੋ ਸਾਡੇ ਸਭਾ ਦੇ ਹੈਗੇ ਮੈਂਬਰ, ਉਹਨਾਂ ਦੇ ਵੀ ਸਹਿਯੋਗ ਦੇ ਨਾਲ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ। ਸੋ ਇਹ ਸਭ ਦਾ ਹੈਗਾ ਜਿਹੜਾ ਇਹਦਾ ਸਹਿਯੋਗ ਆ, ਇਹ ਨਗਰ ਦਾ ਆ। ਨਗਰ ਦੇ ਨਾਲ ਨਾਲ ਸਾਡੇ ਆਪਣੇ ਨੌਜਵਾਨਾਂ ਦਾ ਵੀ ਬਹੁਤ ਉਤਸ਼ਾਹ ਆ, ਉਤਸ਼ਾਹ ਕਰਕੇ ਇਹ ਕੰਮ ਹੋਇਆ। ਖਾਸ ਕਰਕੇ ਮੈਂ ਕਹਾਂਗਾ ਬਿੰਦਰ ਹੋਣਾਂ ਦਾ ਪਰਿਵਾਰ ਜੋ ਹੈਗਾ, ਉਹਨਾਂ ਦਾ, ਇਹਨਾਂ ਨੇ ਚੱਕਣ ਵੈਸੇ ਇਹਨਾਂ ਨੇ ਚੱਕਿਆ, ਬਾਕੀ ਸਹਿਯੋਗ ਸਾਰਾ ਉਹਨਾਂ ਦਾ ਚੱਲਿਆ। ਤੇ ਮੈਂ ਇਸ ਪਰਿਵਾਰ ਦਾ, ਨਾਲ ਹੀ ਦੇਵ ਹੋਣਾਂ ਦਾ, ਸਾਰੇ ਜਿੰਨੇ ਕਿ ਵੀ ਸਾਡੇ ਮੈਂਬਰ ਹੈਗੇ ਕਸ਼ਯਪ ਸਭਾ ਦੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਤੇ ਆਸ ਕਰਦਾ ਹਾਂ ਕਿ ਪਰਮਾਤਮਾ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਰੱਖੇ ਤੇ ਆਉਣ ਵਾਲਾ ਸਮਾਂ ਜੋ ਹੈ, ਇਹ ਤੋਂ ਵੀ ਵਧੀਆ ਪ੍ਰੋਗਰਾਮ ਬਣੇ।